ਸਰ ਕੱਲ ਜੋ ਮੁਕੱਦਮਾ ਨੰਬਰ 78224 ਚੋਰੀ ਦੇ ਸਬੰਧ ਵਿੱਚ ਥਾਣਾ ਕੁਲਗੜੀ ਵਿਖੇ ਦਰਜ ਕੀਤਾ ਗਿਆ ਇਸ ਵਿੱਚ ਕਿੰਨੇ ਚੋਰ ਫੜੇ ਗਏ ਤੇ ਕੀ ਕੁਝ ਬਰਾਮਦ ਹੋਇਆ ਜੀ ਮਾਨਯੋਗ ਐਸਐਸਪੀ ਸਾਹਿਬ ਸੋਇਸ ਉਹ ਜੀ ਦੇ ਦਿਸ਼ਾ ਨਿਰਦੇਸ਼ੇਟ ਐਸਪੀਨ ਇਨਵੈਸਟੀਗੇਸ਼ਨ ਦੀ ਅਗਵਾਈ ਦੇ ਵਿੱਚ ਕੱਲ ਥਾਣਾ ਕੁਲਗੜੀ ਦੇ ਮੁਕੱਫਰ ਦੇ ਟੀਮ ਦੇ ਵੱਲੋਂ ਉਹਨਾਂ ਨੂੰ ਸਿਕਰਟ ਇਨਫੋਰਮੇਸ਼ਨ ਮਿਲਣ ਤੇ ਵੱਡੀ ਕਾਮਯਾਬੀ ਮਿਲੀ ਜਦੋਂ ਦੌਰਾਨ ਗਸ਼ਤ ਉਰਨੇ ਦੋ ਲੜਕਿਆਂ ਨੂੰ ਚੋਰੀ ਦੇ ਮੋਟਰਸਾਈਕਲਾਂ ਦੇ ਤਹਿਤ ਕਾਬੂ ਕੀਤਾ ਜਿਨ੍ਹਾਂ ਦੇ ਨਾਮ ਗੋਰਾ ਇਲੀਅਸ ਨੂੰ ਅਤੇ ਬਟੂ ਸਿੰਘ ਹੈ ਜਿਨ੍ਹਾਂ ਦੀ ਪੁੱਛਗਿੱਛ ਦੇ ਦੌਰਾਨ ਉਹਨਾਂ ਦੇ ਪਾਸੋਂ ਹੁਣ ਤੱਕ 13 ਮੋਟਰਸਾਈਕਲ ਜਿਨ੍ਹਾਂ ਨੇ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੀਆਂ ਉਹ ਬਰਾਮਦ ਕੀਤੇ ਜਾ ਚੁੱਕੇ ਹਨ ਜਿਨ੍ਹਾਂ ਨੂੰ ਅੱਜ ਪੁਲਿਸ ਰਹਿਮਾਨ ਜਿਨ੍ਹਾਂ ਦਾ ਹਾਸਲ ਕੀਤਾ ਗਿਆ ਪ੍ਰੇਸ਼ ਅਦਾਲਤ ਰੱਖ ਕੇ ਤੇ ਜਿਨ੍ਹਾਂ ਦੇ ਕੋਲੋਂ ਹੋਰ ਵੀ ਕੁੱਛ ਕੇ ਚੜੀ ਆਂ ਰਾਨੇ ਰਮਾਨ ਕੀਤੀ ਜਾਵੇਗੀ ਅਤੇ ਹੋਰ ਵੀ ਜੋ ਵੀ ਚੋਰੀ ਦੇ ਸਮਾਨ ਇਹਨਾਂ ਨੇ ਕੀਤੇ ਹੋਣਗੇ ਮੋਟਰਸਾਈਕਲ ਬਰਾਮਦ ਕੀਤਾ ਜਾਣ ਦੀ ਸੰਭਾਵਨਾ ਹੈ ਅਤੇ ਜੋ ਵੀ ਗੈਰ ਕਾਨੂੰਨੀ ਹੋਏਗੀ ਉਹ ਆਪਜੀ ਨਾਲ ਸਜਾਈ ਕੀਤੀ ਜਾਵੇਗੀ ਧੰਨਵਾਦ